ਆਪਾਂ ਜੀ ਇਹ ਅਚਾਰ ਬਣਾਇਆ ਹੈਗਾ ਆ, ਝਾੜ ਕਰੇਲੇ ਇਹਨਾਂ ਨੂੰ ਆਪਾਂ ਕਹਿੰਦੇ ਹੈਗੇ ਆ, ਝਾੜ ਕਰੇਲੇ ਵੀ ਕਹਿ ਦਿੰਦੇ ਆ ਆਪਾਂ ਇਹਨਾਂ ਨੂੰ, ਪਹਾੜੀ ਕਰੇਲੇ ਵੀ ਕਹਿ ਦਿੰਦੇ ਆ। ਤੇ ਜੀ ਅਚਾਰ ਬਹੁਤ ਹੀ ਵਧੀਆ ਬਣਿਆ ਹੈਗਾ, ਬਹੁਤ ਹੀ ਜ਼ਿਆਦਾ ਨਾਈਸ ਖੁਸ਼ਬੂ ਆਉਂਦੀ ਆ। ਮਸਾਲੇ ਆਪਾਂ ਜਿਹੜੇ ਰੋਸਟ ਕਰਕੇ ਪਾਏ ਹੈਗੇ ਆ, ਤਾਂ ਤੁਸੀਂ ਵੀ ਜੀ ਜ਼ਰੂਰ ਕਰੇਲਿਆਂ ਦਾ ਅਚਾਰ ਬਣਾਉਣਾ ਹੈਗਾ ਆ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਜੀ ਦੱਸਦੇ ਹੈਗੇ ਆ ਆਪਾਂ ਇਹਨਾਂ ਅਚਾਰ ਨੂੰ ਕਿਸ ਤਰ੍ਹਾਂ ਬਣਾਇਆ ਹੈਗਾ ਆ। ਚਲੋ ਹੁਣ ਆਪਾਂ ਅਚਾਰ ਬਣਾਈਏ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Ontario Garden and Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਤੋੜ ਰਹੇ ਹਾਂ ਕਰੇਲੇ, ਜਿਹੜੇ ਕਿ ਬਹੁਤ ਹੀ ਜ਼ਿਆਦਾ ਲੱਗੇ ਆ ਆਪਣੇ ਕੋਲ ਜੀ। ਇਹ ਕਰੇਲੇ ਹੈਗੇ ਆ ਜਿਨ੍ਹਾਂ ਨੂੰ ਆਪਾਂ ਪਹਾੜੀ ਕਰੇਲੇ ਵੀ ਕਹਿੰਦੇ ਹੈਗੇ ਆ, ਤੇ ਇਹ ਬਹੁਤ ਜ਼ਿਆਦਾ ਲੱਗੇ ਹੈਗੇ ਆ। ਤੇ ਜੀ ਆਪਾਂ ਹੁਣ ਇਹਨਾਂ ਨੂੰ ਤੋੜ ਕੇ ਤੇ ਇਹਨਾਂ ਦਾ ਆਪਾਂ ਜੀ ਬਣਾਉਣਾ ਹੈਗਾ ਅਚਾਰ। ਤੇ ਕਰੇਲੇ ਜੀ ਬਹੁਤ ਹੈਗੇ, ਛੋਟਾ ਸਾਈਜ਼ ਹੈਗਾ ਆ, ਤੇ ਇਹਨਾਂ ਨੂੰ ਆਪਾਂ ਹੁਣ ਜੀ ਤੋੜ ਲੈਣਾ ਹੈਗਾ ਆ। ਤੇ ਮੈਂ ਤੁਹਾਨੂੰ ਦਿਖਾਨੀ ਆ ਜੀ, ਇਹ ਵਾਲੇ ਕਰੇਲੇ ਜਿਹੜੇ ਹੈਗੇ ਬਹੁਤ ਹੀ ਜ਼ਿਆਦਾ ਵਧੀਆ ਹੈਗੇ ਆ ਤੇ ਬਹੁਤ ਜ਼ਿਆਦਾ ਲੱਗੇ ਆ ਹੈਗੇ, ਥੋੜੇ ਛੋਟੇ ਸਾਈਜ਼ ਦੇ ਵਿੱਚ ਹੈਗੇ ਆ। ਪਰ ਇਹ ਜੀ ਕਰੇਲਾ ਆਪਣੇ ਲਈ ਬਹੁਤ ਹੀ ਜ਼ਿਆਦਾ ਗੁੱਡ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਜੇ ਆਪਾਂ ਡਾਇਬੀਟੀ ਦੇ ਪੇਸ਼ੈਂਟ ਆ ਤਾਂ ਆਪਾਂ ਨੂੰ ਜ਼ਰੂਰ ਕਰੇਲੇ ਦੀ ਵਰਤੋਂ ਕਰਨੀ ਚਾਹੀਦੀ, ਜਿਹੜੀ ਕਿ ਆਪਣੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੈਗੀ ਆ ਤੇ ਆਪਣੀ ਹੈਲਥ ਦੇ ਵਾਸਤੇ ਬਹੁਤ ਜ਼ਿਆਦਾ ਇਹਦੇ ਬੈਨੀਫਿਟ ਹੈਗੇ ਆ। ਹੁਣ ਆਪਾਂ ਕੀ ਕਰਨਾ ਜੀ, ਆਪਣੇ ਜਿਹੜੇ ਸਾਰੇ ਕਰੇਲੇ ਇਹ ਤੋੜ ਲੈਣੇ ਹੈਗੇ ਆ ਤੇ ਤੋੜ ਕੇ ਤੇ ਫਿਰ ਆਪਾਂ ਇਹਨਾਂ ਨੂੰ ਵਾਸ਼ ਕਰਕੇ ਤੇ ਜੀ ਇਹਨਾਂ ਦਾ ਆਪਾਂ ਬਣਾਉਣਾ ਹੈਗਾ ਅਚਾਰ। ਇਹ ਜੀ ਜ਼ਿਆਦਾ ਕਰੇਲੇ ਹੋਏ ਆ ਤੇ ਐਤਕੀਂ ਤੋੜ ਨਹੀਂ ਹੋਏ, ਕੰਮ ਕਾਰ ਦੇ ਵਿੱਚ ਬਿਜੀ ਸੀਗੇ ਥੋੜਾ ਜਿਹਾ। ਤੇ ਹੁਣ ਜੀ ਤੋੜ ਕੇ ਤੇ ਆਪਾਂ ਇਹਨਾਂ ਸਾਰਿਆਂ ਦਾ ਅਚਾਰ ਬਣਾ ਕੇ ਰੱਖ ਲੈਣਾ ਤੇ ਫਿਰ ਆਪਾਂ ਇਹਨਾਂ ਨੂੰ ਲੰਬਾ ਟਾਈਮ, ਹਾਂਜੀ, ਯੂਜ਼ ਕਰ ਸਕਦੇ ਆ। ਇਹਦੇ ਵਿੱਚ ਜੀ ਆਪਾਂ ਥੋੜੇ ਕਰੇਲੇ ਆਪਣੇ ਕੋਲ ਜਿਹੜੇ ਰੈੱਡ ਹੋਏ ਆ, ਉਹ ਪੱਕ ਗਏ ਹੈਗੇ ਆ। ਉਹਨਾਂ ਦਾ ਆਪਾਂ ਫਿਰ ਨੈਕਸਟ ਈਅਰ ਲਈ ਬੀਜ ਬਣਾ ਕੇ ਰੱਖ ਲੈਣਾ ਹੈਗਾ ਉਹਨਾਂ ਨੂੰ ਪਕਾ ਕੇ। ਇਹ ਜੀ ਇਸ ਤਰ੍ਹਾਂ ਦੇ ਹੈਗੇ, ਬਹੁਤ ਜ਼ਿਆਦਾ ਵਧੀਆ ਹੈਗੇ ਆ, ਕੰਡਿਆਂ ਵਾਲੇ ਹੈਗੇ ਆ। ਤਾਂ ਹੁਣ ਜੀ ਮੈਂ ਕੰਟੀਨਿਊ ਆਪਾਂ ਸਾਰੇ ਕਰੇਲੇ ਜਿਹੜੇ ਤੋੜ ਲੈਣੇ ਹੈਗੇ ਆ। ਕਰੇਲੇ ਜੀ ਆਪਾਂ ਇਹ ਤੋੜ ਲਏ ਹੈਗੇ ਸਾਰੇ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹੁਣ ਵਾਸ਼ ਕਰ ਲਿਆ ਹੈਗਾ। ਵਾਸ਼ ਕਰਕੇ ਜੀ ਇਹਨਾਂ ਨੂੰ ਆਪਾਂ ਡਰਾਈ ਕਰਨਾ ਹੈਗਾ। ਇਹ ਕਰੇਲੇ ਆਪਣੇ ਬਿਲਕੁਲ ਸੁੱਕੇ ਹੋਣੇ ਚਾਹੀਦੇ, ਗਿੱਲੇ ਨਹੀਂ ਹੋਣੇ ਚਾਹੀਦੇ, ਨਹੀਂ ਤਾਂ ਫਿਰ ਆਪਣਾ ਅਚਾਰ ਜਿਹੜਾ ਖਰਾਬ ਹੋ ਸਕਦਾ ਜੇ ਗਿੱਲੇ ਆ। ਤਾਂ ਹੁਣ ਆਪਾਂ ਕੀ ਕਰਨਾ ਹੈਗਾ ਜੀ, ਜਿਹੜੇ ਕਰੇਲੇ ਹੈਗੇ ਇਹਨਾਂ ਨੂੰ ਕੱਟ ਲਾ ਲੈਣੇ ਹੈਗੇ ਆ। ਤੇ ਜੇ ਤਾਂ ਇਹਨਾਂ ਦੇ ਵਿੱਚ ਬੀਜ ਹੈਗੇ ਆ, ਪੱਕੇ ਹੋਏ ਹੈਗੇ ਆ, ਤੇ ਫਿਰ ਆਪਾਂ ਉਹ ਬੀਜ ਕੱਢ ਦੇਣੇ ਆ। ਜੇ ਆਪਣੇ ਕੋਲ ਇਸ ਤਰ੍ਹਾਂ ਇਹ ਵਧੀਆ ਕਰੇਲੇ ਲੈ ਰਹੇ ਹੈਗੇ ਆ, ਤੇ ਫਿਰ ਆਪਾਂ ਇੱਦਾਂ ਕੱਟ ਲਾ ਕੇ ਤੇ ਸਾਰੇ ਮਸਾਲੇ ਤੇ ਫਿਰ ਥੋੜ੍ਹਾ ਜਿਹਾ ਤੇਲ ਸਰੋਂ ਦਾ ਪਾ ਕੇ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੈਗਾ, ਬਾਅਦ ਦੇ ਵਿੱਚ ਅਚਾਰ ਬਣਾਉਣਾ ਹੈਗਾ ਆ। ਤੇ ਜਿਹੜੇ ਜੀ ਬਹੁਤ ਪੱਕੇ ਕਰੇਲੇ, ਉਹ ਅਸੀਂ ਇਸ ਤਰ੍ਹਾਂ ਰੱਖੇ ਹੈਗੇ ਆ, ਨੈਕਸਟ ਈਅਰ ਲਈ ਅਸੀਂ ਇਹਨਾਂ ਦਾ ਬੀਜ ਰੈਡੀ ਕਰ ਰਹੇ ਆ। ਫਿਰ ਆਪਾਂ ਇਹੀ ਬੀਜ ਜਿਹੜਾ ਕਰੇਲੇ ਜਿਹੜੇ ਗਰੋ ਕਰਾਂਗੇ ਤੇ ਬਹੁਤ ਵਧੀਆ ਫਿਰ ਹੋ ਜਾਂਦੇ ਹੈਗੇ ਆ। ਇਹ ਜੀ ਝਾੜ ਕਰੇਲੇ ਹੈਗੇ ਆ, ਇਹਨਾਂ ਨੂੰ ਪਹਾੜੀ ਕਰੇਲੇ ਵੀ ਕਹਿੰਦੇ ਹੈਗੇ ਆ ਤੇ ਜੀ ਬਹੁਤ ਵਧੀਆ ਕਰੇਲੇ ਹੈਗੇ ਆ। ਐਤਕੀਂ ਬਹੁਤ ਜ਼ਿਆਦਾ ਕਰੇਲੇ ਲੱਗੇ ਹੈਗੇ ਆ ਤੇ ਇਹ ਆਪਾਂ ਨੂੰ ਜ਼ਰੂਰ ਜੀ ਘਰ ਦੇ ਵਿੱਚ ਬੀਜਣੇ ਚਾਹੀਦੇ। ਬਿਲਕੁਲ ਇਹ 100% ਆਰਗੈਨਿਕ ਹੈ, ਆਪਾਂ ਇਹਨਾਂ ਨੂੰ ਕੋਈ ਵੀ ਸਪਰੇਅ ਵਗੈਰਾ ਨਹੀਂ ਕਰਦੇ ਹੈਗੇ। ਤੇ ਘਰ ਦੇ ਜਿਹੜੇ ਕਰੇਲੇ ਹੁੰਦੇ ਬਹੁਤ ਹੀ ਵਧੀਆ ਹੁੰਦੇ ਤੇ ਨਾਲੇ ਤੁਹਾਨੂੰ ਪਤਾ ਹੈ ਕਰੇਲਾ ਤਾਂ ਆਪਣੇ ਲਈ ਬਹੁਤ ਹੀ ਜ਼ਿਆਦਾ ਗੁੱਡ ਹੈਗਾ ਆ। ਤਾਂ ਹੁਣ ਜੀ ਆਪਾਂ ਸਾਰੇ ਇਹ ਕੱਟ ਲੈਣੇ ਹੈਗੇ ਆ, ਕੱਟ ਕੇ ਤੇ ਫਿਰ ਆਪਾਂ ਇਹਨਾਂ ਦੇ ਜੀ ਅਚਾਰ ਬਣਾਉਣੇ ਹੈਗੇ ਆ।
ਹਾਂਜੀ, ਜਿਹੜਾ ਇੱਦਾਂ ਪੱਕਾ ਨਿਕਲਦਾ ਤੇ ਫਿਰ ਉਹਦੇ ਆਪਾਂ ਜਿਹੜੇ ਬੀਜ ਹੈਗੇ ਉਹ ਕੱਢ ਦੇਣੇ ਹੈਗੇ ਆ, ਤੇ ਫਿਰ ਉਹਦੇ ਵਿੱਚ ਆਪਾਂ ਮਸਾਲੇ ਜਿਹੜੇ ਚੰਗੀ ਤਰ੍ਹਾਂ ਫਿਰ ਪੈ ਜਾਂਦੇ ਤੇ ਫਰਾਈ ਹੋਣਾ ਜਦੋਂ ਅਚਾਰ ਵਧੀਆ ਬਣ ਜਾਂਦਾ ਹੈਗਾ। ਕੰਟੀਨਿਊ ਮੈਂ ਹੁਣ ਸਾਰੇ ਜੀ ਕਰੇਲੇ ਆਪਣੇ ਜਿਹੜੇ ਕੱਟ ਲੈਣੇ ਹੈਗੇ ਆ। ਹਾਂਜੀ, ਆਪਣੇ ਆਲਮੋਸਟ ਜਿਹੜੇ ਸਾਰੇ ਲਹਿਰੇ ਹੈਗੇ ਆ ਤੇ ਜਿਹੜੇ ਬੀਜ ਹੋਊਗੇ ਤਾਂ ਆਪਾਂ ਕੱਟ ਲੈਣੇ ਹੈਗੇ ਆ। ਸਾਰੇ ਹੁਣ ਜੀ ਕੱਟ ਲੈਣੇ ਹੈਗੇ ਆ। ਤੇ ਜੇ ਤੁਸੀਂ ਜੀ ਸਬਜ਼ੀ ਬਣਾਉਣੀ ਹੈ ਇਹਨਾਂ ਨੂੰ ਕੱਟ ਕੇ, ਤੇ ਫਿਰ ਤੁਸੀਂ ਇਹਨਾਂ ਦੀ ਸਕਿਨ ਜਿਹੜੀ ਆ ਉਹ ਲਾਹ ਸਕਦੇ ਆ, ਪਰ ਆਪਾਂ ਅਚਾਰ ਦੇ ਵਿੱਚ ਇਹਨਾਂ ਦੀ ਸਕਿਨ ਨਹੀਂ ਕੋਈ ਵੀ ਲਾਹੁਣੀ ਹੈਗੀ। ਤੇ ਇਸ ਤਰ੍ਹਾਂ ਹੀ ਆਪਾਂ ਬਣਾਉਣੇ ਆ ਤੇ ਸਿਰਫ ਇਹਨਾਂ ਦੇ ਬੀਜ ਹੀ ਕੱਢਣੇ ਆ ਜਿਹੜੇ ਬਹੁਤ ਪੱਕੇ ਆ। ਆਲਮੋਸਟ ਸਾਰੇ ਆਪਣੇ ਜੀ ਹੈਗੇ ਗੁੱਡ ਕਰੇਲੇ ਆ, ਕੋਈ ਇੱਕ ਦੋ ਹੀ ਵਿੱਚ ਹੋਣਗੇ ਜਿਹੜੇ ਪੱਕੇ ਹੈਗੇ ਆ। ਹੁਣ ਮੈਂ ਸਾਰੇ ਜੀ ਇਹ ਕੱਟ ਲੈਣੇ ਹੈਗੇ ਆ। ਹਾਂਜੀ, ਆਪਾਂ ਜੀ ਜਿਹੜੇ ਕਰੇਲੇ ਹੈਗੇ ਆ ਆਪਾਂ ਇਹਨਾਂ ਨੂੰ ਕੱਟ ਲਾ ਲਏ ਆ। ਜਿਹੜੇ ਤੇ ਆਪਣੇ ਕੋਲ ਵੱਡੇ ਕਰੇਲੇ ਸੀ ਉਹਨਾਂ ਦੇ ਆਪਾਂ ਇਸ ਤਰ੍ਹਾਂ ਦੋ ਪੀਸ ਕਰ ਲਏ ਹੈਗੇ ਆ ਕੱਟ ਕੇ, ਤੇ ਇਹਨਾਂ ਦੇ ਸੀਡ ਸਾਰੇ ਆਪਾਂ ਬੀਜ ਕੱਢ ਦਿੱਤੇ ਹੈਗੇ ਆ। ਜਿਹੜੇ ਜੀ ਛੋਟੇ ਹੈਗੇ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਥੋੜ੍ਹਾ ਜਿਹਾ ਟਾਕੀ ਲਾਇਆ ਹੈਗਾ, ਇਹਨਾਂ ਦੇ ਵਿੱਚੋਂ ਆਪਾਂ ਬੀਜ ਨਹੀਂ ਕੱਢਣੇ, ਲਹਿਰੇ ਹੈਗੇ ਆ, ਇਸ ਤਰ੍ਹਾਂ ਕੱਟ ਲਾ ਲੈਣੇ। ਤੇ ਇਹ ਜੀ ਆਪਾਂ ਸਾਰੇ ਕਰੇਲੇ ਜਿਹੜੇ ਆ ਚੰਗੀ ਤਰ੍ਹਾਂ ਇਹਨਾਂ ਨੂੰ ਸੁਕਾ ਲਿਆ ਹੈਗਾ 2 ਘੰਟੇ, ਤੇ ਥੋੜ੍ਹਾ ਚਿਰ ਆਪਾਂ ਨੂੰ ਇਹਨਾਂ ਨੂੰ ਥੋੜ੍ਹਾ ਜਿਹਾ ਲੂਣ ਵੀ ਲਾ ਕੇ ਰੱਖਿਆ ਸੀ, ਕਿਉਂਕਿ ਫਿਰ ਇਹਨਾਂ ਦੀ ਕੁੜੱਤਣ ਜਿਹੜੀ ਫਿਨਿਸ਼ ਹੋ ਜਾਂਦੀ ਆ। ਤੇ ਸਾਰੇ ਆਪਾਂ ਜਿੰਨੇ ਵੀ ਸੀਗੇ ਇਹਦੇ ਵਿੱਚ ਸੀਡ ਕੱਢ ਦਿੱਤੇ ਆ, ਹੁਣ ਆਪਣੇ ਰੈਡੀ ਆ ਅਚਾਰ ਬਣਾਉਣ ਲਈ। ਇਹ ਜੀ ਆਪਣੇ ਸੀਡ ਨਿਕਲੇ ਹੈਗੇ ਜਿਹੜੇ ਆਪਾਂ ਕੱਢਤੇ, ਜਿਹੜੇ ਪੱਕੇ ਸੀਗੇ, ਇਹਨਾਂ ਨੂੰ ਆਪਾਂ ਜੀ ਹੁਣ ਇਹ ਰੱਖ ਸਕਦੇ ਆ ਤੇ ਫਿਰ ਆਪਾਂ ਨੈਕਸਟ ਈਅਰ ਲਈ ਆਪਾਂ ਇਹਨਾਂ ਦਾ ਜਿਹੜਾ ਬੀਜ ਤਿਆਰ ਕਰ ਸਕਦੇ ਆ। ਤੇ ਇਹ ਬਹੁਤ ਹੀ ਵਧੀਆ ਆਪਣੇ ਕਰੇਲੇ ਹੁੰਦੇ ਆ, ਇਹਨਾਂ ਨੂੰ ਆਪਾਂ ਝਾੜ ਕਰੇਲੇ ਵੀ ਕਹਿੰਦੇ ਹੈਗੇ ਆ। ਬਹੁਤ ਵਧੀਆ ਜੀ ਸਬਜ਼ੀ ਵੀ ਬਣ ਸਕਦੀ ਆ ਇਹਨਾਂ ਦੀ, ਤਾਂ ਆਪਾਂ ਅਚਾਰ ਵੀ, ਅਚਾਰ ਥੋੜ੍ਹਾ ਲੰਬੇ ਸਮੇਂ ਤੱਕ ਆਪਣਾ ਰਹਿ ਜਾਂਦਾ। ਆਪਾਂ ਜੀ ਹੁਣ ਜਿਹੜੇ ਆਪਣੇ ਮਸਾਲੇ ਹੈਗੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਰੋਸਟ ਕਰਨਾ ਹੈਗਾ ਆ। ਹਾਂਜੀ, ਆਪਣੇ ਕੋਲ ਜੀ ਮੇਥੀ ਦਾਣਾ ਹੈਗਾ ਆ, ਇੰਨਾ ਹੀ ਸੇਮ ਜੀ ਆਪਣੇ ਕੋਲ ਜੀਰਾ ਹੈਗਾ ਆ, ਇਹ ਜੀ ਸੌਂਫ ਆ, ਅਜਵਾਇਣ, ਇਹ ਸਰੋਂ ਹੈਗੀ ਆ, ਕਾਲੀਆਂ ਮਿਰਚਾਂ ਜੀ, ਸੇਮ ਅਮਾਊਂਟ ਆ ਸਾਰੀਆਂ ਦਾ ਇਹ। ਤੇ ਇਹਨਾਂ ਨੂੰ ਆਪਾਂ ਜੀ ਹੁਣ ਥੋੜ੍ਹਾ ਜਿਹਾ ਇਹਨਾਂ ਨੂੰ ਰੋਸਟ ਕਰ ਲੈਣਾ, ਇਹਦੇ ਨਾਲ ਫਿਰ ਬਹੁਤ ਹੀ ਵਧੀਆ ਖੁਸ਼ਬੂ ਆਉਂਦੀ ਆ ਮਸਾਲਿਆਂ ਦੀ, ਇਹਨਾਂ ਦਾ ਅਰੋਮਾ ਜਿਹੜਾ ਬਹੁਤ ਵਧੀਆ ਰਹਿੰਦਾ ਆ, ਫਿਰ ਆਪਣਾ ਅਚਾਰ ਵੀ ਬਹੁਤ ਜ਼ਿਆਦਾ ਹਾਂਜੀ ਟੇਸਟੀ ਬਣਦਾ ਹੈਗਾ ਆ। ਤੇ ਬਾਅਦ ਦੇ ਵਿੱਚ ਆਪਾਂ ਜੀ ਇਹਨਾਂ ਨੂੰ ਥੋੜ੍ਹਾ ਜਿਹਾ ਪੀਸ ਲੈਣਾ ਹੈਗਾ, ਬਹੁਤ ਬਰੀਕ ਨਹੀਂ ਪੀਸਣਾ, ਦਰਦਰਾ ਜਿਹਾ ਹੀ ਆਪਾਂ ਇਹਨਾਂ ਨੂੰ ਰੱਖਣਾ ਹੈਗਾ ਆ। ਤੇ ਥੋੜ੍ਹਾ ਚਿਰ ਆਪਾਂ ਹੁਣ ਇਹਨਾਂ ਨੂੰ ਰੋਸਟ ਕਰਨਾ ਹੈਗਾ ਆ। ਤਾਂ ਆਪਾਂ ਜੀ ਸਰੋਂ ਦਾ ਤੇਲ ਜਿਹੜਾ ਹੈਗਾ ਇੱਕ ਕੌਲੀ, ਉਹਨੂੰ ਆਪਾਂ ਗਰਮ ਕਰਕੇ ਤੇ ਥੋੜ੍ਹਾ ਠੰਡਾ ਕੀਤਾ ਹੈਗਾ ਆ, ਬਾਅਦ ਦੇ ਵਿੱਚ ਆਪਾਂ ਉਹ ਯੂਜ਼ ਕਰਨਾ ਹੈਗਾ ਆ। ਇਹ ਜੀ ਕਰੇਲਿਆਂ ਦਾ ਅਚਾਰ ਬਹੁਤ ਹੀ ਵਧੀਆ ਹੈਗਾ ਆ, ਹਾਂਜੀ, ਬਹੁਤ ਟੇਸਟੀ ਵੀ ਹੁੰਦਾ ਆ ਤੇ ਇਹਦੇ ਹੈਲਥ ਬੈਨੀਫਿਟ ਵੀ ਬਹੁਤ ਜ਼ਿਆਦਾ ਹੈਗੇ ਆ। ਆਪਾਂ ਨੂੰ ਜੀ ਜ਼ਰੂਰ ਖਾਣਾ ਚਾਹੀਦਾ ਹੈ। ਕਰੇਲੇ ਤਾਂ ਵੈਸੇ ਹੀ ਗੁੱਡ ਹੈਗੇ ਆ, ਤੁਸੀਂ ਕਿਸੇ ਤਰ੍ਹਾਂ ਵੀ ਬਣਾ ਕੇ ਖਾ ਸਕਦੇ ਆ, ਸਬਜ਼ੀ ਬਣਾ ਲਓ, ਅਚਾਰ ਬਣਾ ਲਓ, ਭਰ ਕੇ ਵੀ ਆਪਾਂ ਬਣਾ ਸਕਦੇ ਹੈਗੇ ਆ। ਇਹ ਥੋੜ੍ਹੇ ਛੋਟੇ ਆ ਜੀ, ਫਿਰ ਭਰ ਕੇ ਥੋੜ੍ਹਾ ਜਿਹਾ ਮਸਾਲਾ ਜ਼ਿਆਦਾ ਨਹੀਂ ਇਹਨਾਂ ਦੇ ਵਿੱਚ ਪੈਂਦਾ ਹੈਗਾ ਤੇ ਸਬਜ਼ੀ ਬਣਾ ਲਓ ਤਾਂ ਬਹੁਤ ਹੀ ਜ਼ਿਆਦਾ ਵਧੀਆ ਫਿਰ ਬਣਦੀ ਹੈਗੀ ਆ। ਹੁਣ ਆਪਾਂ ਇਹਨਾਂ ਨੂੰ ਜਿਹੜਾ ਹੈਗਾ ਰੋਸਟ ਕਰਕੇ ਥੋੜ੍ਹਾ ਠੰਡਾ ਕਰ ਲੈਣਾ। ਆਪਣਾ ਜੀ ਤੇਲ ਇਹ ਗਰਮ ਹੋ ਗਿਆ, ਗਰਮ ਕਰਕੇ ਥੋੜ੍ਹਾ ਜਿਹਾ ਆਪਾਂ ਇਹਨੂੰ ਠੰਡਾ ਕੀਤਾ ਸੀਗਾ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਜੀ ਹਿੰਗ ਪਾਉਣੀ ਹੈਗੀ ਆ।
ਹਾਂਜੀ, ਇਹਨੂੰ ਥੋੜ੍ਹੀ ਜਿਹੀ ਆਪਾਂ ਗਰਮ ਕਰਕੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਸਾਬਤ ਜੀਰਾ ਪਾਉਣਾ ਆ। ਹਾਂਜੀ, ਇਹ ਜੀਰਾ ਹੈਗਾ ਆ। ਜਦ ਥੋੜ੍ਹਾ ਜਿਹਾ ਇਹ ਗਰਮ ਹੋ ਗਿਆ ਤੇ ਫਿਰ ਆਪਾਂ ਜਿਹੜੇ ਕਰੇਲੇ ਹੈਗੇ ਆ, ਉਹ ਆਪਾਂ ਪਾ ਦੇਣੇ ਆ ਇਹਦੇ ਨਾਲ ਹੀ। ਹਾਂਜੀ, ਤੇਲ ਦੇ ਵਿੱਚ ਤੁਹਾਨੂੰ ਪਤਾ ਹੈ ਜੀ, ਥੋੜ੍ਹਾ ਜਿਹਾ ਤੇਲ ਜ਼ਿਆਦਾ ਪਾਉਣਾ ਪੈਂਦਾ ਆ, ਫਿਰ ਇਹ ਵਧੀਆ ਬਣਦੇ ਆ ਤੇ ਫਿਰ ਖਰਾਬ ਨਹੀਂ ਹੁੰਦੇ ਛੇਤੀ। ਇਹ ਜੀ ਆਪਣੇ ਕਰੇਲੇ ਹੈਗੇ ਆ ਜੀ, ਇਹੀ ਆ ਜੀ, ਇਹ ਗਿੱਲੇ ਨਹੀਂ ਹੋਣੇ ਚਾਹੀਦੇ, ਬਿਲਕੁਲ ਸੁੱਕੇ ਹੋਣੇ ਚਾਹੀਦੇ ਆ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕੱਟ ਲਾ ਲਏ ਹੈਗੇ ਆ ਤੇ ਥੋੜ੍ਹਾ ਕਈਆਂ ਨੂੰ ਚੀਰਾ ਦਿੱਤਾ ਜਿਹੜੇ ਛੋਟੇ ਆ, ਸਾਰੇ ਆਪਾਂ ਜੀ ਵਿੱਚ ਪਾ ਦੇਣੇ ਹੈਗੇ। ਹੁਣ ਹੌਲੀ ਹੌਲੀ ਆਪਾਂ ਇਹਨਾਂ ਨੂੰ ਹਿਲਾ ਦੇਣਾ ਹੈਗਾ ਆ। ਹੁਣ ਥੋੜ੍ਹਾ ਜਿਹਾ ਇਹਨਾਂ ਨੂੰ ਆਪਾਂ ਫਰਾਈ ਕਰਨਾ ਹੈਗਾ, ਥੋੜ੍ਹੇ ਸੌਫਟ ਹੋ ਜਾਣ, ਫਿਰ ਆਪਾਂ ਆਪਣੇ ਮਸਾਲੇ ਜਿਹੜੇ ਰੋਸਟ ਕੀਤੇ ਆ ਉਹ ਵੀ ਵਿੱਚ ਪਾ ਦੇਣੇ ਆ ਤੇ ਸੁੱਕੇ ਮਸਾਲੇ ਜਿਹੜੇ ਆਪਾਂ ਲੂਣ, ਮਿਰਚ ਮਸਾਲਾ, ਹਲਦੀ ਪਾਉਣਾ ਆ, ਉਹ ਵੀ ਪਾ ਦੇਣੇ ਇਹਦੇ ਵਿੱਚ। ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੈ। ਥੋੜ੍ਹਾ ਆਪਾਂ ਇਹਨਾਂ ਨੂੰ ਸੌਫਟ ਕਰਨਾ, ਜਦੋਂ ਸੌਫਟ ਹੋ ਗਏ ਤਾਂ ਫਿਰ ਮਸਾਲੇ ਐਡ ਕਰ ਦੇਣੇ ਇਹਦੇ ਵਿੱਚ। ਐਂਡ ਤੇ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਜੀ ਵਿਨੀਗਰ ਪਾਉਣਾ ਹੈ, ਉਹ ਆਪਾਂ ਜਦੋਂ ਐਨ ਆਪਣਾ ਅਚਾਰ ਬਣ ਗਿਆ ਬਾਅਦ ਦੇ ਵਿੱਚ ਪਾਉਣਾ ਹੈਗਾ ਆ। ਹਾਂਜੀ, ਜੇ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ, ਹਾਂਜੀ, ਗਿੱਲੇ ਨਹੀਂ ਹੁੰਦੇ ਆ ਤੇ ਚੰਗੀ ਤਰ੍ਹਾਂ ਆਪਾਂ ਫਰਾਈ ਕਰਦੇ ਹਾਂ, ਫਿਰ ਜੀ ਇਹਦੀ ਸ਼ੈਲਫ ਲਾਈਫ ਬਹੁਤ ਜ਼ਿਆਦਾ ਵੱਧ ਜਾਂਦੀ ਆ, ਲੌਂਗ ਟਾਈਮ ਰਹਿ ਜਾਂਦਾ, ਫਿਰ ਜੀ ਆਪਣਾ ਖਰਾਬ ਨਹੀਂ ਹੁੰਦਾ ਹੈਗਾ। ਜਦੋਂ ਆਪਾਂ ਅਚਾਰ ਯੂਜ ਕਰਦੇ ਹਾਂ, ਆਪਾਂ ਨੂੰ ਸੁੱਕਾ ਹੀ ਚਮਚਾ ਜਾਂ ਕੜਛੀ ਯੂਜ ਕਰਨਾ ਚਾਹੀਦਾ ਆ, ਆਟੇ ਵਾਲੇ ਹੱਥ ਨਾ ਲਾਓ ਤੇ ਬਹੁਤ ਲੌਂਗ ਟਾਈਮ ਆਪਣਾ ਅਚਾਰ ਰਹਿ ਜਾਂਦਾ, ਖਰਾਬ ਨਹੀਂ ਹੁੰਦਾ ਹੈਗਾ। ਹਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਫਰਾਈ ਕਰਾਂਗੇ ਹੋਰ 1-2 ਮਿੰਟ, ਫਿਰ ਮਸਾਲੇ ਐਡ ਕਰ ਦੇਣੇ ਆ। ਹਾਂਜੀ, ਤੁਸੀਂ ਵੀ ਜੀ ਇਹ ਕਰੇਲੇ ਬੀਜਣੇ ਜਿਹੜੇ ਘਰ ਦੇ ਵਿੱਚ, ਜਿਹੜੇ ਛੋਟੇ ਕਰੇਲੇ ਬਹੁਤ ਹੀ ਜ਼ਿਆਦਾ ਵਧੀਆ ਹੈਗੇ ਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਆ ਤੇ ਬਹੁਤ ਈਜ਼ੀਲੀ ਜੀ ਗਰੋ ਹੋ ਜਾਂਦੇ ਹੈਗੇ ਆ। ਆਪਾਂ ਜੀ ਹੁਣ ਕਰੇਲੇ ਆਪਣੇ ਥੋੜ੍ਹੇ ਸੌਫਟ ਹੋ ਗਏ ਆ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਮਸਾਲੇ ਜਿਹੜੇ ਆਪਾਂ ਰੋਸਟ ਕੀਤੇ ਸੀਗੇ ਜੀ, ਉਹ ਆਪਾਂ ਦਰਦਰੇ ਜਿਹੇ ਪੀਸ ਲਏ ਆ, ਇਹ ਸਾਰੇ ਆਪਾਂ ਇਹਦੇ ਵਿੱਚ ਐਡ ਕਰ ਦੇਣੇ ਹੈਗੇ ਆ। ਹਿਲਾ ਦੇਣਾ ਇਹਨਾਂ ਨੂੰ ਚੰਗੀ ਤਰ੍ਹਾਂ, ਆਪਾਂ ਮਿਕਸ ਕਰ ਦੇਣੇ ਮਸਾਲੇ।
ਬਹੁਤ ਵਧੀਆ ਜੀ ਨਾਈਸ ਖੁਸ਼ਬੂ ਆਉਂਦੀ ਹੈਗੀ ਆ ਮਸਾਲਿਆਂ ਦੀ, ਰੋਸਟ ਕਰਕੇ ਬਹੁਤ ਹੀ ਜ਼ਿਆਦਾ ਇਹ ਫਿਰ ਵਧੀਆ ਇਹਨਾਂ ਦਾ ਟੇਸਟ ਬਣਦਾ ਹੈਗਾ ਆ। ਹਾਂਜੀ, ਇਹ ਆਪਣੇ ਕੋਲ ਹੈਗੀ ਆ ਥੋੜ੍ਹੀ ਜਿਹੀ ਕਲੌਂਜੀ ਹੈਗੀ, ਇਹਨੂੰ ਕਿਉਂਕਿ ਆਪਾਂ ਰੋਸਟ ਨਹੀਂ ਕੀਤਾ, ਇੱਦਾਂ ਹੀ ਮਿਕਸ ਕਰ ਦੇਣੀ ਵਿੱਚ ਹੀ। ਕਲੌਂਜੀ ਜਿਹੜੀ ਹੁੰਦੀ ਹੈ, ਇਹ ਵੀ ਮਿਕਸ ਕਰ ਦੇਣੀ ਹੈ। ਨਾਲ ਹੀ ਆਪਾਂ ਇਹਦੇ ਰਾਈ ਜਿਹੜੀ ਉਹਨਾਂ ਸੇਮ ਅਮਾਉਂਟ ਆ, ਇਹ ਵੀ ਵਿੱਚ ਹੀ ਆਪਾਂ ਮਿਕਸ ਕਰ ਦੇਣੀ ਹੈਗੀ ਆ। ਹਾਂਜੀ, ਰਾਈ ਥੋੜ੍ਹੀ ਜਿਹੀ ਖੱਟੀ ਹੁੰਦੀ ਹੈਗੀ ਆ ਤੇ ਇਹਦੇ ਨਾਲ ਫਿਰ ਅਚਾਰ ਛੇਤੀ ਖਰਾਬ ਨਹੀਂ ਹੁੰਦਾ ਹੈਗਾ, ਬਹੁਤ ਲੰਬੇ ਸਮੇਂ ਤੱਕ ਚੱਲ ਜਾਂਦਾ ਆ। ਰਾਈ ਆਪਾਂ ਨੂੰ ਜ਼ਰੂਰ ਇਹਦੇ ਵਿੱਚ ਐਡ ਕਰਨੀ ਚਾਹੀਦੀ ਆ। ਹਾਂਜੀ, ਆਪਣੇ ਕੋਲ ਜੇ ਮਸਾਲੇ, ਸੁੱਕੇ ਮਸਾਲੇ ਹੈਗੇ ਆ, ਆਪਣੇ ਕੋਲ ਹਲਦੀ ਹੈਗੀ ਆ ਸੇਮ ਅਮਾਉਂਟ ਤੇ ਦੇਗੀ ਮਿਰਚ ਆ, ਇਹ ਵਾਲਾ ਸੇਂਧਾ ਨਮਕ ਤੇ ਕਾਲਾ ਲੂਣ ਹੈਗਾ ਜਿਹੜਾ ਮਿਕਸ ਕੀਤੇ ਆ। ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਮਿਕਸ ਕਰ ਦੇਣੀਆਂ ਹੈਗੀਆਂ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਹਿਲਾ ਦੇਣਾ ਹੈਗਾ ਆ। ਬਹੁਤ ਵਧੀਆ ਜੀ ਅਚਾਰ ਜਿਹੜਾ ਬਣਦਾ ਹੈਗਾ, ਬਹੁਤ ਨਾਈਸ ਖੁਸ਼ਬੂ ਆ ਰਹੀ ਆ। ਲੁੱਕ ਵੀ ਇਹਦੀ ਬਹੁਤ ਵਧੀਆ ਆ ਜੀ ਕਰੇਲਿਆਂ ਦੀ, ਛੋਟੇ ਆ, ਬਹੁਤ ਵਧੀਆ ਲੱਗਦੇ ਆ ਛੋਟੇ ਛੋਟੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਹਿਲਾ ਦੇਣਾ ਹੈਗਾ ਆ। 1 ਜਾਂ 2 ਮਿੰਟ ਹਜੇ ਆਪਾਂ ਇਹਨਾਂ ਨੂੰ ਪਕਾ ਕੇ ਤੇ ਬਾਅਦ ਦੇ ਵਿੱਚ ਫਿਰ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਬਰਾਊਨ ਸ਼ੂਗਰ ਪਾਉਣੀ ਹੈਗੀ ਆ ਤੇ ਵਿਨੀਗਰ ਐਡ ਕਰਨਾ ਆ ਬਾਅਦ ਦੇ ਵਿੱਚ। ਵਿਨੀਗਰ ਦੇ ਨਾਲ ਫਿਰ ਜੀ ਖਰਾਬ ਨਹੀਂ ਹੁੰਦਾ ਹੈਗਾ। ਹਿਲਾਈ ਜਾਣਾ ਆਪਾਂ ਇਹਨਾਂ ਨੂੰ ਥੋੜ੍ਹੀ ਹੀਟ ਸਲੋ। ਅਚਾਰ ਜੀ ਆਪਣਾ ਆਲਮੋਸਟ ਰੈਡੀ ਹੋ ਚੱਲਿਆ। ਇਹਦੇ ਵਿੱਚ ਹੁਣ ਜੀ ਆਪਾਂ ਥੋੜ੍ਹੀ ਜਿਹੀ ਜਿਹੜੀ ਬਰਾਊਨ ਸ਼ੂਗਰ ਹੈਗੀ ਆ, ਸ਼ੱਕਰ, ਇਹ ਪਾਉਣੀ ਹੈਗੀ ਆ ਸੇਮ ਅਮਾਉਂਟ ਹੀ। ਇਹਦੇ ਨਾਲ ਫਿਰ ਜਿਹੜੀ ਕੁੜੱਤਣ ਹੁੰਦੀ ਆ, ਉਹ ਆਪਾਂ ਨੂੰ ਖਾਣ ਨੂੰ ਨਹੀਂ ਲੱਗਦੀ ਹੈਗੀ, ਬੈਲੈਂਸ ਬਹੁਤ ਵਧੀਆ ਹੋ ਜਾਂਦਾ ਟੇਸਟ ਇਹਦਾ। ਸਟੋਵ ਨੂੰ ਹੁਣ ਜੀ ਆਪਾਂ ਕਰ ਦੇਣਾ ਹੈਗਾ ਬੰਦ ਤੇ ਨਾਲ ਹੀ ਮੈਂ ਹੁਣ ਵਿਨੀਗਰ ਇਹਦੇ ਵਿੱਚ ਐਡ ਕਰ ਦੇਣਾ ਹੈਗਾ ਆ। ਇਹ ਵਾਲਾ ਜੀ ਵਿਨੀਗਰ ਹੈਗਾ ਆ। ਤੁਸੀਂ ਜਿੰਨਾ ਕੁ ਵੀ ਅਚਾਰ ਬਣਾਉਣਾ, ਜਿੰਨੇ ਤੁਹਾਡੇ ਕਰੇਲੇ ਆ, ਤੁਸੀਂ ਉਹਦੇ ਹਿਸਾਬ ਨਾਲ ਸਾਰੇ ਅਮਾਉਂਟ ਜਿਹੜਾ ਮਸਾਲੇ ਵੀ ਪਾ ਸਕਦੇ ਆ, ਵਿਨੀਗਰ ਵੀ ਤੇ ਹੋਰ ਚੀਜ਼ਾਂ ਵੀ। ਅਚਾਰ ਜੀ ਬਹੁਤ ਵਧੀਆ ਬਣਿਆ ਹੈਗਾ ਆ। ਹਾਂਜੀ, ਆਲਮੋਸਟ ਜੀ ਆਪਣਾ ਅਚਾਰ ਰੈਡੀ ਹੈਗਾ। ਇਹਨੂੰ ਆਪਾਂ ਠੰਡਾ ਕਰਕੇ ਫਿਰ ਕਿਸੇ ਕੰਟੇਨਰ 'ਚ ਪਾਵਾਂਗੇ, ਹਜੇ ਇੱਦਾਂ ਹੀ ਰਹਿਣ ਦੇਵਾਂਗੇ। ਦੇਖੋ ਜੀ, ਇਹ ਕਰੇਲਿਆਂ ਦਾ ਅਚਾਰ ਜਿਹੜਾ ਬਹੁਤ ਹੀ ਵਧੀਆ ਬਣਿਆ ਹੈਗਾ ਆ। ਇਹਦਾ ਕਲਰ ਵੀ ਬਹੁਤ ਨਾਈਸ ਆ ਤੇ ਖੁਸ਼ਬੂ ਵੀ ਬਹੁਤ ਨਾਈਸ ਆਉਂਦੀ ਆ ਤੇ ਟੇਸਟ ਤਾਂ ਹੈਗਾ ਹੀ ਆ ਵਧੀਆ ਜੀ। ਇਹਨੂੰ ਆਪਾਂ ਹੁਣ ਵੀ ਖਾ ਸਕਦੇ ਹਾਂ ਤੇ ਜਿੱਦਾਂ ਪਿਆ ਇਹਨੇ ਹੋਰ ਵੀ ਵਧੀਆ ਹੋ ਜਾਣਾ ਆ। ਤੇ ਤੁਸੀਂ ਵੀ ਇਸ ਤਰ੍ਹਾਂ ਜੀ ਕਰੇਲਿਆਂ ਦਾ ਅਚਾਰ ਬਣਾਉਣਾ, ਜੇ ਤੁਹਾਡੇ ਕੋਲ ਵੀ ਕਰੇਲੇ ਹੈਗੇ ਆ ਤੇ ਜੀ ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦਾ। ਜੇ ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਜੀ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।